5405, 54 0 5204 ਆ ਗਿਆ ਬਾਈ ਜੀ, 12 ਮਾਡਲ, 4,35,000 ਰੁਪਏ ਡਿਮਾਂਡ 'ਚ। TXT model ਆ ਗਿਆ ਬਾਈ 37, 2009 ਮਾਡਲ, 4,95,000 ਰੁਪਏ ਡਿਮਾਂਡ 'ਚ। ਫਾਰਮ ਟਰੈਕ ਆ ਗਿਆ ਬਾਈ ਜੀ ਪੈਂਟ EPI ਵਾਲਾ, 2011 ਮਾਡਲ, 4 ਲੱਖ ਰੁਪਏ ਡਿਮਾਂਡ 'ਚ। ਬਾਕੀ ਬਾਈ ਜੀ ਕਮੈਂਟ ਨਾਲ ਦੀ ਨਾਲ ਕਰੀ ਜਾਇਓ। ਚੰਗਾ ਬਾਈ, ਐ ਬਾਈ ਬਾਈ ਨਾਲ ਦੀ ਨਾਲ ਜਾਈ ਜਾਂਦੇ ਨੇਗੇ। ਕਮੈਂਟ ਕਰੀ ਚੱਲੋ ਬਾਈ ਜੀ, ਕਿੱਥੋਂ ਕਿੱਥੋਂ ਜੁੜਦੇ ਨੇ, ਦੇਖ ਲਾਂਗੇ ਆਪਾਂ। ਤੇ ਇੱਧਰ ਖੜਾ ਹੈਗਾ ਬਾਈ ਜੀ DI ਟੈਫੀ ਤੇ 99 ਮਾਡਲ, 1,05,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ ਬਾਈ ਜੀ, 2014 ਮਾਡਲ, 5 ਲੱਖ ਰੁਪਏ ਡਿਮਾਂਡ 'ਚ। 35 ਦਾ ਆ ਗਿਆ ਬਾਈ ਜੀ ਸੋਨਾਲੀਕਾ, 6 ਮਾਡਲ, 2,55,000 ਰੁਪਏ ਡਿਮਾਂਡ 'ਚ। ਨਾਲ ਦੀ ਨਾਲ ਕਮੈਂਟ ਕਰੀ ਚਲੋ ਬਾਈ ਜੀ, ਕਿੱਥੋਂ ਕਿੱਥੋਂ ਜੁੜੇ ਹੋਗੇ। ਤੇ ਮੈਸੀ ਆ ਗਿਆ ਬਾਈ ਜੀ, ਦੇਖਦੇ ਕਿੰਨੇ ਮਾਡਲ ਆ ਬਾਈ ਜੀ। ਇਹ 2006 ਮਾਡਲ ਹੈਗਾ ਤੇ 2,42,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ 3 ਸਟਾਰ ਬਾਈ ਜੀ, 2010 ਮਾਡਲ, 3 ਲੱਖ ਡਿਮਾਂਡ 'ਚ, ਪੰਜਾਬ ਨੰਬਰ। ਬਾਕੀ ਬਾਈ ਜੀ ਕਮੈਂਟ ਕਰੀ ਚਲੋ ਬਾਈ ਜੀ, ਕਿੱਥੋਂ ਕਿੱਥੋਂ ਜੁੜੇ ਹੋਗੇ ਤੇ ਟਰੈਕਟਰ ਤੁਹਾਨੂੰ ਦਿਖਾਈ ਜਾਵਾਂਗੇ ਤੇ ਕੀ ਕੀ ਡਿਮਾਂਡ ਹੈਗੀ। ਕਰੋ ਕਮੈਂਟ ਬਾਈ ਜਲਦੀ ਜਲਦੀ। 5 ਕੁ ਮਿੰਟਾਂ ਦਾ ਆਪਾਂ ਲਾਈਵ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਵੀ ਚੱਲਾਂਗੇ। ਹਨੇਰਾ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਹੋ ਚੁੱਕਿਆ ਹੈਗਾ। 60-65 ਕਿਲੋਮੀਟਰ ਦੂਰ ਆਪਾਂ ਇੱਥੋਂ ਦੂਰ ਜਾਣਾਗਾ। ਤੇ ਸਵਰਾਜ 855 ਆ ਗਿਆ ਬਾਈ ਜੀ, 4 ਸਟਾਰ ਰਿਵਰਸ PTO ਤੇ ਘੋੜਾ ਬੰਪਰ ਲੱਗਿਆ ਹੋਇਆ ਹੈਗਾ, 2012 ਮਾਡਲ, 4,82,000 ਰੁਪਏ ਡਿਮਾਂਡ 'ਚ। ਸਵਰਾਜ 744 ਆ ਗਿਆ ਬਾਈ ਜੀ, 2003 ਮਾਡਲ, 2,72,000 ਰੁਪਏ ਡਿਮਾਂਡ 'ਚ। ਸਟੈਂਡਰਡ ਆ ਗਿਆ ਜੀ 335, 2005 ਮਾਡਲ, 2,17,000 ਰੁਪਏ ਡਿਮਾਂਡ 'ਚ। ਸਵਰਾਜ 855 ਆ ਗਿਆ 4 ਸਟਾਰ ਬਾਈ ਜੀ, 13 ਮਾਡਲ, 4,83,000 ਰੁਪਏ ਡਿਮਾਂਡ 'ਚ, ਕਿਰਲੋਸਕਰ ਇੰਜਨ ਵਾਲਾ, ਟਾਇਰ ਨਵੇਂ, ਚੌਂਕੜਾ। 5204 ਆ ਗਿਆ, 12 ਮਾਡਲ, 4,53,000 ਰੁਪਏ ਡਿਮਾਂਡ 'ਚ। ਤੇ ਸਵਰਾਜ 855 ਆ ਗਿਆ PB 23 number 'ਚ, 12 ਮਾਡਲ, 4,73,000 ਰੁਪਏ ਡਿਮਾਂਡ 'ਚ, ਕਿਰਲੋਸਕਰ ਦਾ ਇੰਜਨ, ਚੌਕੜਾ 80 ਪੈਸੇ। ਬਾਕੀ ਕਮੈਂਟ ਕਰੀ ਚੱਲੋ ਬਾਈ ਜੀ, ਕਿੱਥੋਂ ਕਿੱਥੋਂ ਜੁੜੇ ਹੋਗੇ, ਨਾਲ ਨਾਲ ਸ਼ੇਅਰ ਕਰੀ ਚੱਲਿਓ।
ਮਾਰ ਕੇ ਕੀ ਰਕਵਾਉਣ ਵਾਲਾ ਕੰਮ ਹੋ ਜਾਂਦਾ।
60 ਦਾ ਫਾਰਮ ਆ ਗਿਆ, ਡਬਲ ਕਲੱਚ, 99 ਮਾਡਲ, 2,22,000 ਰੁਪਏ ਡਿਮਾਂਡ 'ਚ। ਅਰਜਨ ਆ ਗਿਆ, ਇੱਕ ਮਾਡਲ, 1,85,000 ਰੁਪਏ ਡਿਮਾਂਡ 'ਚ। DI 35 ਦਾ ਗਿਆ ਸੋਨਾਲੀਕਾ ਬਾਈ ਜੀ, ਡਬਲ ਕਲੱਚ, 6 ਮਾਡਲ, 2,10,000 ਰੁਪਏ ਡਿਮਾਂਡ 'ਚ। ਫਾਰਮ ਟਰੈਕ 60 ਦਾ ਗਿਆ, 2006 ਮਾਡਲ, 2,55,000 ਰੁਪਏ ਡਿਮਾਂਡ 'ਚ। ਬੈਕ ਟਾਇਰ ਨਵੇਂ, ਫਰੰਟ ਟਾਇਰ 80 ਪੈਸੇ। ਬਾਕੀ ਕਮੈਂਟ ਕਰੀ ਚੱਲੋ ਬਾਈ, ਨਾਲ ਦੀ ਨਾਲ ਕਿੱਥੋਂ ਜੁੜੇ ਹੋ ਇਹ ਵੀ ਜ਼ਰੂਰ ਦੱਸੋ ਬਾਈ ਜੀ। DI 750 ਦਾ ਆ ਗਿਆ ਸੋਨਾਲੀਕਾ ਬਾਈ ਜੀ, PB 41 number ਹੈਗਾ, 4 ਮਾਡਲ, 2.5 ਲੱਖ ਰੁਪਏ ਡਿਮਾਂਡ 'ਚ। ਫਾਰਮ ਟਰੈਕ ਚੈਂਪੀਅਨ ਹੈਗਾ 35 ਦਾ ਬਾਈ ਜੀ, 2003 ਮਾਡਲ, 1,75,000 ਰੁਪਏ ਡਿਮਾਂਡ 'ਚ। ਬਾਕੀ ਤੁਸੀਂ ਮੰਡੀ ਦੇਖ ਸਕਦੇ ਬਾਈ ਜੀ, ਹੁਣ ਖਾਲੀ ਹੋ ਗਏ। ਕਮੈਂਟ ਕਰੋ ਬਾਈ ਜੀ, ਕਿੱਥੋਂ ਕਿੱਥੋਂ ਜੁੜੇ ਹੋਗੇ, ਨਾਲ ਦੀ ਨਾਲ ਸ਼ੇਅਰ ਵੀ ਜ਼ਰੂਰ ਕਰੀ ਚੱਲਿਓ ਤੇ ਦੇਖਦੇ ਵੀਰ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਨੇ ਅੱਜ। ਕਰੋ ਕਮੈਂਟ ਬਾਈ ਜੀ ਦੱਬ ਕੇ।
ਸਿਕੰਦਰ ਸਿੰਘ ਬਾਈ ਕਹਿੰਦਾ ਮਲੇਰਕੋਟਲੇ ਤੋਂ ਜੁੜਿਆ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ। ਕਰ ਦੋ ਸ਼ੇਅਰ ਬਾਈ ਦੱਬ ਕੇ। ਲੈ ਵੀ ਆਸੇ ਆ ਗਏ 98 ਮਾਡਲ 1,47,000 ਰੁਪਏ ਡਿਮਾਂਡ ਤੇ, 99 ਮਾਡਲ 1,40,000 ਰੁਪਏ ਡਿਮਾਂਡ ਚ। ਲੈ ਬਾਈ ਜੀ, ਇੱਧਰ ਪਰਮਾ ਟਰਾਈ ਮਾਰ ਰਿਹਾ ਹੈਗਾ ਸਵਰਾਜ 855 4 ਸਟਾਰ। ਲੈ ਲੈ ਬਈ 50 50 ਡੀ ਆ ਗਿਆ ਬਾਈ ਜੀ, ਜੌਂਡੀਅਰ 13 ਮਾਡਲ 3,86,000 ਰੁਪਏ ਡਿਮਾਂਡ। ਤੇ ਬਾਕੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ ਲਾਈਵ। ਬਹੁਤ ਬਹੁਤ।